ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬੀ ਹੋਮ ਟੀਵੀ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਸਿੰਪਲ ਤਰੀਕੇ ਨਾਲ ਸਲਵਾਰ ਦੀ ਕਟਿੰਗ ਕਰਨਾ ਦੱਸਾਂਗੇ। ਇਹ ਦੇਖੋ, ਕੱਪੜੇ ਦੀ ਅਸੀਂ ਡਬਲ ਤਹਿ ਲਾਈ ਆ ਤੇ ਇਹਨੂੰ ਹੁਣ ਅਸੀਂ ਫੋਲਡ ਕਰ ਦਾਂਗੇ। ਜਿੰਨੇ ਤੁਸੀਂ ਪੱਟ ਰੱਖਣੇ ਆ, ਉਨੇ ਇਹਨੂੰ ਫੋਲਡ ਕਰ ਦਾਂਗੇ। ਇਹ ਦੇਖੋ, ਛੇ ਇੰਚ ਅਸੀਂ ਪੱਟ ਰੱਖਾਂਗੇ। ਅਸੀਂ ਸਾਂਝੇ ਹੀ ਇਹਦੇ ਵਿੱਚੋਂ ਪੱਟ ਕੱਢਾਂਗੇ ਸਲਵਾਰ ਦੇ। ਸਾਢੇ ਪੈਂਤੀ ਇੰਚ ਸਲਵਾਰ ਅਸੀਂ ਤਿਆਰ ਕਰਨੀ ਆ। ਸਭ ਤੋਂ ਪਹਿਲਾਂ ਅਸੀਂ ਸਲਵਾਰ ਦੇ ਪੱਟ ਦੀ ਕਟਿੰਗ ਕਰ ਲੈਂਦੇ ਹਾਂ। ਜਿੰਨੇ ਤੁਸੀਂ ਆਪਣੇ ਹਿਸਾਬ ਨਾਲ ਰੱਖਣਾ ਚਾਹੁੰਦੇ ਹੋ, ਪੱਟ ਰੱਖ ਸਕਦੇ ਹੋ। ਮੈਂ ਛੇ ਇੰਚ ਰੱਖਿਆ। ਇਹ ਦੇਖੋ, ਅਸੀਂ ਸਲਵਾਰ ਦੇ ਪੱਟ ਕੱਢ ਲਏ ਨੇ ਪਹਿਲੇ। ਹੁਣ ਅਸੀਂ ਸਲਵਾਰ ਦੀ ਕਟਿੰਗ ਕਰਾਂਗੇ। ਇਹ ਦੇਖੋ, ਗਿਆਰਾਂ ਇੰਚ ਅਸੀਂ ਸਾਢੇ ਗਿਆਰਾਂ ਇਹਦਾ ਸਲਵਾਰ ਦਾ ਆਸਣ ਰੱਖਿਆ, ਉਹਦੇ ਤੇ ਅਸੀਂ ਨਿਸ਼ਾਨ ਲਗਾ ਲਾਂਗੇ ਤੇ ਦੋ ਇੰਚ ਅਸੀਂ ਪੌਂਚਾ ਕੱਢ ਲਿਆ ਇਹਦੇ ਚੋਂ, ਦੋ ਇੰਚ। ਸਾਢੇ ਸੱਤ ਅਸੀਂ ਸਲਵਾਰ ਦੀ ਬੈਲਟ ਕੱਢ ਲਾਂਗੇ ਤੇ ਉਨਤਾਲੀ 'ਤੇ ਅਸੀਂ ਇਹਦਾ ਨਿਸ਼ਾਨ ਲਗਾ ਲਾਂਗੇ। ਹੁਣ ਅਸੀਂ ਦੂਸਰੀ ਸਾਈਡ ਤੋਂ ਸਲਵਾਰ ਦਾ ਆਸਣ ਕੱਢ ਲੈਂਦੇ ਹਾਂ। ਗਿਆਰਾਂ ਇੰਚ ਇੱਧਰੋਂ ਆਸਣ ਰੱਖ ਲਿਆ, ਗਿਆਰਾਂ ਇੰਚ ਉੱਧਰੋਂ ਰੱਖ ਲਿਆ ਸੀ। ਹੁਣ ਇਹਨਾਂ ਨਿਸ਼ਾਨ ਨੂੰ ਅਸੀਂ ਮਿਲਾ ਦਾਂਗੇ। ਤੁਸੀਂ ਇੱਦਾਂ ਇੰਚ ਟੇਪ ਉੱਪਰ ਰੱਖਣਾ, ਇੱਦਾਂ ਇੱਦਾਂ ਆਪਾਂ ਨਿਸ਼ਾਨ ਲਗਾਵਾਂਗੇ। ਨਿਸ਼ਾਨ ਅਸੀਂ ਲਗਾ ਲਏ ਆ। ਹੁਣ ਅਸੀਂ ਇਹਦੀ ਕਟਿੰਗ ਕਰ ਦਾਂਗੇ। ਇਹ ਬਿਲਕੁਲ ਹੀ ਸਿੰਪਲ ਤਰੀਕਾ ਹੈ ਸਲਵਾਰ ਬਣਾਉਣ ਦਾ, ਇਸ ਤੋਂ ਸੌਖਾ ਤਰੀਕਾ ਹੋਰ ਕੋਈ ਨਹੀਂ ਹੈ ਸਲਵਾਰ ਦੀ ਕਟਿੰਗ ਕਰਨ ਦਾ। ਸਲਵਾਰ ਨੂੰ ਇਹਦੇ ਉੱਪਰ ਰੱਖ ਦਾਂਗੇ। ਦੇਖੋ, ਇਹ ਸਾਡਾ ਵਾਧੂ ਕੱਪੜਾ ਹੈ, ਇਹਦੀ ਅਸੀਂ ਕਟਿੰਗ ਕਰ ਦਾਂਗੇ।
ਜਦੋਂ ਤੁਸੀਂ ਢਾਈ ਮੀਟਰ ਕੱਪੜੇ 'ਚੋਂ ਸਲਵਾਰ ਬਣਾਉਣੀ ਆ ਤੇ ਤੁਸੀਂ ਕੱਪੜੇ ਦੇ ਵਿੱਚੋਂ ਹੀ ਪੱਟ ਨੂੰ ਕੱਢਣਾ ਆ, ਫਿਰ ਤੁਹਾਡੀ ਸਲਵਾਰ ਬਹੁਤ ਖੁੱਲ੍ਹੀ ਬਣੇਗੀ ਅਤੇ ਫੁੱਲ ਪਟਿਆਲਾ ਸਲਵਾਰ ਬਣੇਗੀ। ਹੁਣ ਅਸੀਂ ਇਸ ਦੀ ਬੈਲਟ ਕੱਟ ਕੇ ਦੱਸਣੇ ਆ। ਜਿੰਨਾ ਤੁਸੀਂ ਆਪਣੇ ਸੂਟ ਦਾ ਘੇਰਾ ਰੱਖੋਗੇ, ਓਨੀ ਹੀ ਤੁਸੀਂ ਬੈਲਟ ਰੱਖਣੀ ਆ। ਮੰਨ ਲਓ ਜੇ ਤੁਹਾਡੇ ਸੂਟ ਦਾ ਘੇਰਾ ਪੱਚੀ ਹੈ ਤਾਂ ਤੁਸੀਂ ਬੈਲਟ ਪੱਚੀ ਰੱਖਣੀ ਆ, ਜੇ ਤੁਹਾਡਾ ਚੌਵੀ ਹੈ ਤਾਂ ਤੁਸੀਂ ਚੌਵੀ ਰੱਖਣਾ। ਬਾਕੀ ਤੁਸੀਂ ਆਪਣੇ ਨਾਪ ਦੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਮੇਰੇ ਸੂਟ ਦਾ ਘੇਰਾ ਚੌਵੀ ਆ ਅਤੇ ਮੈਂ ਇਹਦੀ ਬੈਲਟ ਪੱਚੀ ਰੱਖਾਂਗੀ। ਦੇਖੋ, ਇਹ ਅਸੀਂ ਆਸਣ ਕਟਿੰਗ ਕਰ ਲਈ ਹੈ, ਇਹ ਸਾਡੀ ਸਿਲਾਈ ਹੈਗੀ, ਉਧਰੋਂ ਅਸੀਂ ਪਹੁੰਚਾ ਕਰ ਲਿਆ, ਇਹ ਸਾਡੇ ਪੱਟ ਆ ਤੇ ਸਲਵਾਰ ਨੂੰ ਕੱਟਣਾ ਬਹੁਤ ਹੀ ਸੌਖਾ ਹੈ। ਹੁਣ ਅਸੀਂ ਇਸ ਦੀ ਬੈਲਟ ਦੀ ਕਟਿੰਗ ਕਰਾਂਗੇ। ਚੌਵੀ ਮੈਨੂੰ ਬੈਲਟ ਚਾਹੀਦੀ ਹੈ, ਪੱਚੀ ਮੈਂ ਬੈਲਟ ਰੱਖਾਂਗੀ ਕਿਉਂਕਿ ਇਹਦੀਆਂ ਸਾਈਡ 'ਤੇ ਅਸੀਂ ਸੀਨਾ ਵੀ ਹੈ, ਅੱਧਾ ਅੱਧਾ ਇੰਚ ਸਾਡਾ ਇਹਦੇ ਅੰਦਰ ਦਬਾਅ ਆਉਣਾ ਹੈ। ਹੁਣ ਇਹਨੂੰ ਅਸੀਂ ਕੱਟ ਲੈਂਦੇ ਹਾਂ। ਤੁਸੀਂ ਬੈਲਟ ਜਦੋਂ ਰੱਖਣੀ ਹੈ ਤੇ ਅੱਠ ਇੰਚ ਬੈਲਟ ਲਈ ਹੈ ਮੈਂ, ਇਹਦੀ ਅਸੀਂ ਕਟਿੰਗ ਕਰ ਲੈਂਦੇ। ਲਓ ਜੀ, ਸਲਵਾਰ ਦੀ ਕਟਿੰਗ ਅਸੀਂ ਕਰ ਲਈ ਹੈ ਤੇ ਹੁਣ ਅਸੀਂ ਤੁਹਾਨੂੰ ਇਸ ਨੂੰ ਬਣਾ ਕੇ ਵੀ ਦੱਸਾਂਗੇ। ਪਹਿਲਾਂ ਸਭ ਤੋਂ ਪਹਿਲਾਂ ਅਸੀਂ ਬੈਲਟ ਬਣਾਵਾਂਗੇ। ਇਹ ਸਾਡੀ ਬੈਲਟ ਆ। ਪਹਿਲੇ ਅਸੀਂ ਇੱਧਰ ਸੀਨ ਲਗਾਵਾਂਗੇ ਤੇ ਫਿਰ ਇੱਧਰ ਸੀਨ ਲਗਾਵਾਂਗੇ। ਹੁਣ ਅਸੀਂ ਇਹਦੀ ਨਾਲਾ ਪਾਉਣ ਵਾਲੀ ਚਿਰੀ ਬਣਾਵਾਂਗੇ। ਲਓ ਜੀ, ਬੈਲਟ ਅਸੀਂ ਬਣਾ ਲਈ ਹੈ। ਹੁਣ ਅਸੀਂ ਸਲਵਾਰ ਖੜ੍ਹੀ ਕਰਕੇ ਦੱਸਾਂਗੇ ਤੁਹਾਨੂੰ। ਹੁਣ ਅਸੀਂ ਸਲਵਾਰ ਦੇ ਆਸਣ ਨੂੰ ਸਿਲਾਈ ਲਗਾਵਾਂਗੇ। ਜਦੋਂ ਅਸੀਂ ਸਾਰੀ ਸਲਵਾਰ ਨੂੰ ਸੀਨਾ ਲਗਾ ਲਾਂਗੇ, ਖੜ੍ਹੀ ਕਰ ਲਾਂਗੇ ਤੇ ਫਿਰ ਅਸੀਂ ਚੋਣਾਂ ਪਾਵਾਂਗੇ ਇਸ ਦੀਆਂ।
ਸਲਵਾਰ ਨੂੰ ਅਸੀਂ ਜੋੜ ਲਿਆ। ਹੁਣ ਅਸੀਂ ਇਹਦੀਆਂ ਚੋਣਾਂ ਪਾਉਂਦੇ ਹਾਂ। ਜੇ ਅਸੀਂ ਅੰਦਰ ਨੂੰ ਨਿਸ਼ਾਨ ਲਗਾ ਕੇ ਚੋਣਾਂ ਪਾਉਂਦੇ ਹਾਂ ਤੇ ਚੋਣਾਂ ਸਾਡੀਆਂ ਬਹੁਤ ਵਧੀਆ ਅੰਦਰ ਹੀ ਰਹਿੰਦੀਆਂ ਨੇ, ਅਤੇ ਜੇ ਅਸੀਂ ਇੱਥੋਂ ਤੱਕ ਚੋਣਾਂ ਪਾਉਂਦੇ ਹਾਂ ਤਾਂ ਸਾਡੀਆਂ ਚੋਣਾਂ ਪਿੱਛੇ ਜਾਂਦੀਆਂ ਨੇ, ਜੋ ਸਲਵਾਰ ਸਹੀ ਤਰ੍ਹਾਂ ਉਹਦੀਆਂ ਚੋਣਾਂ ਨਹੀਂ ਆਉਂਦੀਆਂ। ਅਸੀਂ ਇਹਦੀ ਪਹਿਲੇ ਬੈਕ ਸਾਈਡ ਸੀਨ ਨਾਲ ਸੀਨ ਮਿਲਾਉਣੀ ਹੈ ਵਾਲੀ, ਇਹ ਵਾਲੀ ਆਪਸ 'ਚ। ਬੈਕ ਸਾਈਡ ਪਹਿਲੇ ਜੋੜਾਂਗੇ ਅਤੇ ਜਿੱਥੋਂ ਤੱਕ ਅਸੀਂ ਨਿਸ਼ਾਨ ਲਗਾਇਆ ਉੱਥੋਂ ਤੱਕ ਅਸੀਂ ਲੈਣਾ। ਦੇਖੋ, ਬੈਕ ਸਾਈਡ ਨੂੰ ਇਹਨੂੰ ਇੱਦਾਂ ਰੱਖ ਕੇ ਇੱਥੋਂ ਸੀਨ ਸਟਾਰਟ ਕਰਨੀ ਹੈ। ਇਹ ਸਾਡਾ ਸੈਂਟਰ ਪੁਆਇੰਟ ਹੈ ਤੇ ਇੱਥੋਂ ਹੀ ਸੀਨ ਲਗਾਵਾਂਗੇ ਅਸੀਂ। ਹੁਣ ਦੇਖੋ, ਜਿੱਥੇ ਅਸੀਂ ਨਿਸ਼ਾਨ ਲਗਾਇਆ ਸੀ ਉੱਥੋਂ ਤੱਕ ਸੀਨ ਲਗਾਉਣੀ ਹੈ। ਹੁਣ ਅਸੀਂ ਸਲਵਾਰ ਨੂੰ ਚੋਣਾ ਪਾਵਾਂਗੇ। ਦੇਖੋ, ਤੁਸੀਂ ਕੋਈ ਚੀਜ਼ ਲੈ ਲੈਣੀ ਹੈ, ਉਹਦੇ ਨਾਲ ਇੱਦਾਂ ਚੋਣਾਂ ਪਾਈ ਜਾਣੀਆਂ। ਮੈਂ ਲਿਆ ਪੇਚਕਸ, ਤੁਸੀਂ ਕੋਈ ਵੀ ਚੀਜ਼ ਲੈ ਸਕਦੇ ਹੋ। ਇੱਦਾਂ ਪਾਉਣਾ ਚੋਣਾਂ ਇੱਕ ਤਾਂ ਜਲਦੀ ਪੈਂਦੀਆਂ ਨੇ ਅਤੇ ਇੱਕ ਬਹੁਤ ਸੋਹਣੀਆਂ ਪੈਂਦੀਆਂ ਨੇ। ਲਓ ਜੀ, ਅਸੀਂ ਸਲਵਾਰ ਨੂੰ ਚੋਣਾਂ ਪਾ ਲਈਆਂ ਨੇ। ਇਹ ਦੇਖੋ, ਹੁਣ ਅਸੀਂ ਇਹਦੇ ਉੱਪਰ ਸੀਨ ਲਗਾਵਾਂਗੇ। ਕਮੀਜ਼ ਨਾਲੋਂ ਬਚੇ ਕੱਪੜੇ ਦਾ ਡਿਜ਼ਾਈਨ ਅਸੀਂ ਪੌਂਚਿਆਂ ਤੇ ਪਾਇਆ ਆ ਤੇ ਪੌਂਚੇ ਬਹੁਤ ਵਧੀਆ ਬਣੇ ਨੇ ਸਾਡੇ। ਪੌਂਚਿਆਂ 'ਤੇ ਅਸੀਂ ਦੇਖੋ ਡਿਜ਼ਾਈਨ ਪਾ ਲਿਆ। ਹੁਣ ਇੱਥੇ ਸੀਨਾ ਲਗਾ ਲਾਂਗੇ ਦੋ। ਲਓ ਜੀ, ਸਲਵਾਰ ਨੂੰ ਅਸੀਂ ਬਣਾ ਲਿਆ ਤੇ ਹੁਣ ਅਸੀਂ ਇਸ ਨੂੰ ਪ੍ਰੈਸ ਕਰਦੇ ਪਏ ਹਾਂ।